Vishwa 24 News, हर्पल आपके साथ.
गुरुलोक मसंडा महाराज ब्रह्मोत्सवात सहभागी होण्यासाठी आंध्र प्रदेशातील विविध जिल्ह्यांमधून येणाऱ्या भाविकांसाठी बस सुविधा उपलब्ध आहेत. कुर्नूलहून महबूबनगरला थेट बसेस आहेत किंवा कुर्नूलहून हैदराबादला जाण्यासाठी बसेस आहेत. जडचरला येथे उतरा. जडचरला ते महबूबनगर थेट बसेस आहेत. तेलंगणा राज्यमार्ग परिवहन महामंडळाकडून महबूबनगर ते मंदिरांपर्यंत विशेष बसेस पुरवल्या जातात. विशेष प्रतिनिधी प्रवीण राठोड, तुळजापूर, धाराशिव, वायसी.
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਾਧ ਸੰਗਤ ਜੀਓ, ਇਹ ਜੋ ਅਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਅਸਥਾਨ ਹੈ ਜੋ ਇਹ ਭਾਈ ਲੋਕਾ ਜੀ ਦਾ ਅਸਥਾਨ ਹੈ। ਔਰ ਇਹ ਭਾਈ ਲੋਕਾ ਜੀ ਜਦੋਂ 17ਵੀਂ ਸਦੀ ਦੇ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਵਿਖੇ ਸੇਵਾ ਕਮਾ ਰਹੇ ਸਨ, ਉਸ ਸਮੇਂ ਇਸ ਇਲਾਕੇ ਤੋਂ ਸੱਤ ਗੁਰੂ ਦੇ ਪਿਆਰੇ ਗੁਰੂ ਨਾਨਕ ਦੇ ਰਾਹ ਤੇ ਚੱਲਣ ਵਾਸਤੇ ਆਏ ਔਰ ਸੱਤ ਲੋਕਾਂ ਨੂੰ ਗੁਰੂ ਪਾਤਸ਼ਾਹ ਨੇ ਮਸੰਦ ਦਾ ਅਹੁਦਾ ਦੇ ਕੇ ਇਸ ਇਲਾਕੇ ਦੇ ਵਿੱਚ ਪ੍ਰਚਾਰ ਕਰਨ ਲਈ ਤੋਰਿਆ। ਉਹਨਾਂ ਸੱਤਾਂ ਦੇ ਨਾਮ ਨੇ ਜਿਹਦੇ ਆਪਾਂ ਉਦੋਂ ਕਥਾ ਜਦੋਂ ਕਰਾਂਗੇ, ਆਪਾਂ ਉਹਨਾਂ ਸੱਤਾਂ ਦਾ ਹੀ ਵਰਣਨ ਕਰਾਂਗੇ ਕਿ ਉਹ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜਿਹੜੇ ਨੇ ਉਹਨਾਂ ਨੇ ਸੇਵਾ ਕਮਾਈ। ਸੋ ਇਹਨਾਂ ਵਿੱਚੋਂ ਭਾਈ ਲੋਕਾ ਜੀ ਨੇ ਜਿਹੜੇ, ਉਹ ਉਹਨਾਂ ਦਾ ਇਹ ਸਥਾਨ ਬਣਿਆ ਹੋਇਆ ਹੈ। ਔਰ ਪਿੱਛੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਸਜਾ ਕੇ ਅੱਗੇ ਘੋੜੇ ਤੇ ਬੈਠੇ ਹੋਏ ਪੂਰੇ ਪੂਰੇ ਗੁਰਸਿੱਖ ਬਾਣੇ ਦੇ ਵਿੱਚ ਭਾਈ ਲੋਕਾ ਜੀ ਜਿਹੜੇ ਨੇ ਉਹ ਸ਼ਿੰਗਾਰੇ ਹੋਏ ਨੇ। ਇਹ ਮੰਦਿਰ ਦੀ ਬਣਤਰ ਹੈ ਜਿਹੜੀ ਗੁਰਦੁਆਰਾ ਸਾਹਿਬ ਵਾਂਗੂ ਹੀ ਬਣਾਈ ਹੈ। ਬਸ ਇੱਥੇ ਪ੍ਰਕਾਸ਼ ਹੈ ਜਿਹੜਾ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਨਹੀਂ ਹੈ, ਕਿਉਂਕਿ ਇੱਥੇ ਦੀ ਪਬਲਿਕ ਨੂੰ ਅਜੇ ਤੱਕ ਇਸ ਗੱਲ ਦੀ ਸਮਝ ਨਹੀਂ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗ ਕੇ ਭਾਈ ਲੋਕਾ ਮਸੰਦ ਨੇ ਜਿਹੜੇ ਉਹ ਗੁਰਸਿੱਖ ਬਣ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਨਾਲ ਇਸ ਪ੍ਰਚਾਰ ਦੇ ਵਿੱਚ ਸ਼ਾਮਲ ਹੋਏ ਅਤੇ ਗੁਰੂ ਨਾਨਕ ਨਾਮ ਲੇਵਾ ਇੱਥੇ ਇਲਾਕੇ ਦੇ ਵਿੱਚ ਉਹਨਾਂ ਨੇ ਪ੍ਰਚਾਰ ਕਰਕੇ ਇੱਥੇ ਬਹੁਤ ਵੱਡਾ ਨਾਮ ਖੱਟਿਆ ਅਤੇ ਭਗਤੀ ਦਾ ਉਹ ਇੱਕ ਮੁਜੱਸਮਾ ਬਣ ਕੇ ਇਸ ਦੁਨੀਆ ਦੇ ਵਿੱਚ ਉੱਭਰੇ। ਅਤੇ ਇਸ ਸਮੇਂ ਭਾਈ ਲੋਕਾ ਜੀ ਦੀ ਗੁਰਸਿੱਖਾਂ ਸਰੂਪ ਦੇ ਵਿੱਚ ਪੂਰੀ ਤਰ੍ਹਾਂ ਮਾਨਤਾ ਦਿੱਤੀ ਜਾਂਦੀ ਹੈ। ਸੋ ਆਪ ਜੀ ਨਾਲ ਇਹ ਸਾਂਝੀ ਕੀਤਾ ਜਾਂਦਾ ਹੈ ਕਿ ਵਣਜਾਰਾ ਸਮਾਜ ਹੈ ਜਿਹੜਾ, ਉਹ ਅਜੇ ਤੱਕ ਪੂਰਨ ਜਾਗਰਤ ਤਾਂ ਨਹੀਂ ਮੈਂ ਕਹਿ ਸਕਦਾ, ਪਰ ਗੁਰਸਿੱਖੀ ਲਈ ਬਹੁਤ ਜ਼ਿਆਦਾ ਜਾਗਰਤ ਹੈ। ਇਸੇ ਕਰਕੇ ਮੈਂ ਬੇਨਤੀ ਕਰਦਾ ਕਿ ਆਲ ਇੰਡੀਆ ਪੱਧਰ ਤੇ ਸਾਰੇ ਭਾਰਤ ਵਰਸ਼ ਦੇ ਵਣਜਾਰਾ ਸਮਾਜ ਨੂੰ ਜਾਗਰਤ ਹੋ ਜਾਣਾ ਚਾਹੀਦਾ ਹੈ ਅਤੇ ਆਪਣੇ ਸਮਾਜ ਦੀ
राज्यातील महत्त्वाच्या आणि आपल्या भागातील ताज्या बातम्या पाहण्यासाठी आजच आमच्या Vishwa 24 News चॅनलला यूट्यूबवर सबस्क्राईब करा आणि बेल आयकॉन प्रेस करा.